ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਅੱਜ ਦੀ ਇਹ ਵੀਡੀਓ ਸਾਰੇ ਬੱਚਿਆਂ ਲਈ ਬਹੁਤ ਹੀ ਇੰਪੋਰਟੈਂਟ ਹੈ ਜਿਨ੍ਹਾਂ ਨੂੰ ਥੋੜੇ ਬਹੁਤੇ ਵੀ ਡਾਊਟਸ ਨੇ। ਮੈਨੂੰ ਲੱਗਿਆ ਕਿ ਬੱਚਿਆਂ ਨੂੰ ਉਹ ਡਾਊਟ ਨੇ ਜਿਹੜੇ ਉਹਨਾਂ ਨੂੰ ਨਹੀਂ ਹੋਣੇ ਚਾਹੀਦੇ, ਕਿਉਂਕਿ ਤੁਹਾਡੇ ਕੋਲ ਸਮਾਂ ਬਹੁਤ ਹੀ ਥੋੜਾ ਬਚਿਆ ਹੈ ਔਰ ਹਜੇ ਤੱਕ ਬੱਚਿਆਂ ਨੂੰ ਇਹੀ ਨਹੀਂ ਕਲੀਅਰ ਕਿ ਉਹਨਾਂ ਦਾ paper pattern ਕੀ ਆਏਗਾ, ਉਹਨਾਂ ਦਾ syllabus ਕੀ ਹੋਣਾ ਹੈ, ਕੁਝ ਨਹੀਂ ਪਤਾ ਬੱਚਿਆਂ ਨੂੰ, ਬਹੁਤ ਕਨਫਿਊਜ਼ਨ ਹੈ। ਉਹਨਾਂ ਨੂੰ ਲੱਗ ਰਿਹਾ ਕਿ ਰੀਜ਼ਨਿੰਗ ਆਣੀ ਹੈ ਕਿ ਨਹੀਂ ਆਣੀ, ਪੜ੍ਹੀਏ ਕਿ ਨਹੀਂ ਪੜ੍ਹੀਏ, ਕਿੱਦਾਂ ਕਰੀਏ। ਸੋ ਰਜੇ, ਇਸ lack of information, lack of knowledge ਦੇ ਕਾਰਨ ਤੁਸੀਂ ਡੈਫੀਨੇਟਲੀ ਪੇਪਰ ਦੇ ਵਿੱਚੋਂ ਰਹਿ ਜਾਣਾ, ਕਿਉਂਕਿ ਪਹਿਲੀ ਗੱਲ ਤਾਂ ਤੁਹਾਡੇ ਕੋਲ ਤਿਆਰੀ ਲਈ ਬਹੁਤ ਥੋੜਾ ਸਮਾਂ ਹੈਗਾ, ਹਨਾ? ਸੋ ਇਸ ਵੀਡੀਓ ਦੇ ਵਿੱਚ ਮੈਂ ਸਾਰੇ ਤੁਹਾਡੇ ਉਹ ਡਾਊਟਸ ਲੈ ਲੈਣੇ ਆ ਜਿਹੜੇ ਮੈਨੂੰ ਲੱਗਿਆ ਕਿ ਬੱਚਿਆਂ ਦੇ ਲਾਈਕ ਚਿੰਤਾ ਦਾ ਵਿਸ਼ਾ ਨੇ, ਕਿ ਉਹਨਾਂ ਨੂੰ ਹਜੇ ਤੱਕ ਇਹ ਚੀਜ਼ਾਂ ਕਲੀਅਰ ਹੀ ਨਹੀਂ ਹੈਗੀਆਂ। ਸੋ ਸਭ ਤੋਂ ਪਹਿਲਾਂ ਰਜੇ, ਮੈਮ ਕਿਆ ਪੇਪਰ ਇੱਕ ਹੀ ਹੋਏਗਾ? ਜੀ ਹਾਂ, ਬਿਲਕੁਲ ਤੁਹਾਡਾ ਪੇਪਰ ਇੱਕੋ ਹੀ ਲਿਆ ਜਾਏਗਾ। ਦੇਖੋ, ਪਿਛਲੀ ਵਾਰ ਕੀ ਹੋਇਆ ਸੀਗਾ ਕਿ ਸਾਰੇ ਬੱਚਿਆਂ ਨੇ ਪਹਿਲਾਂ school of eminence the paper ਦੇਤਾ, school of eminence 'ਚ ਕਲੀਅਰ ਹੋ ਗਏ, school of eminence ਦੇ ਵਿੱਚ ਦਾਖਲਾ ਲੈ ਲਿਆ। ਪਰ ਬੱਚਿਆਂ ਨੂੰ school of eminence ਜਾਣ ਦਾ ਕੋਈ ਚਾਅ ਨਹੀਂ ਸੀ। ਉਹਨਾਂ ਨੇ ਸਾਰਿਆਂ ਨੇ meritorious school ਜਾਣਾ ਸੀ, ਕਿਉਂਕਿ meritorious school ਪੰਜਾਬ ਦੇ ਬਹੁਤ ਹੀ ਮੰਨੇ ਪਰਮੰਨੇ ਪੁਰਾਣੇ school ਨੇ, ਜਿਨ੍ਹਾਂ ਦਾ ਇੱਕ ਦਬਦਬਾ ਹੈ ਕਿ ਹਾਂਜੀ meritorious school ਨੇ। ਸੋ ਬੱਚਿਆਂ ਨੇ ਰਜੇ ਕੀ ਕੀਤਾ, school of eminence ਦੇ ਵਿੱਚੋਂ ਲੀਵ ਕਰਤਾ ਆਪਣੇ ਆਪ ਨੂੰ ਔਰ ਉਸ ਤੋਂ ਬਾਅਦ meritorious 'ਚ ਜਾ ਕੇ ਐਡਮਿਸ਼ਨ ਲੈ ਲਈ। ਹੁਣ ਕੋਈ ਸਰਕਾਰ ਹੈ, ਉਹਨੇ ਇੱਕ ਇੰਨੇ ਵੱਡੇ ਇੰਨੇ ਕਰੋੜਾਂ 'ਚ ਰੁਪਏ ਲਾ ਕੇ ਕੋਈ ਨਵੀਂ ਚੀਜ਼ ਸ਼ੁਰੂ ਕੀਤੀ ਹੈ, ਉਹ ਨਾ ਚੱਲੇ ਤਾਂ ਉਹਦਾ ਇੱਕ ਸਾਈਡ ਇਫੈਕਟ ਜਾਂ ਇੱਕ ਨੈਗੇਟਿਵ ਇੰਪੈਕਟ ਜ਼ਰੂਰ ਪੈਂਦਾ। ਸੋ ਇਸ ਵਾਰ ਸਰਕਾਰ ਨੇ ਕੀ ਕੀਤਾ, meritorious ਐਂਡ SOE the same he paper ਉਹਨਾਂ ਨੇ ਰੱਖ ਲਿਆ, ਜਿਹਦੇ ਵਿੱਚ ਇਹਨਾਂ ਨੇ school of eminence ਨਾਲ ਕੋਈ ਛੇੜਖਾਨੀ ਨਹੀਂ ਕੀਤੀ, ਇਹਦੇ ਪੇਪਰ ਨਾਲ ਕੋਈ ਛੇੜਖਾਨੀ ਨਹੀਂ ਕੀਤੀ, ਪਰ meritorious ਦਾ ਸਾਰੇ ਦਾ ਸਾਰਾ syllabus ਹੀ ਇਹਨਾਂ ਨੇ school of eminence ਦਾ ਕਰਤਾ। ਯਾਨੀ ਕਿ ਜੋ school of eminence the pattern ਸੀ, ਉਹੀ ਹੁਣ meritorious school ਦਾ ਪੈਟਰਨ ਹੈ। ਇਸ ਲਈ ਤੁਹਾਡਾ ਜਿਹੜਾ ਪੇਪਰ ਹੈ ਰਜੇ, ਉਹ ਇੱਕ ਹੀ ਹੋਵੇਗਾ। ਯਾਨੀ ਤੁਸੀਂ ਮੰਨ ਲਓ 10ਵੀਂ ਕਲਾਸ ਦੇ ਸਟੂਡੈਂਟ ਹੋ, ਤੁਸੀਂ ਨੇ 11th ਦੇ ਵਿੱਚ ਐਡਮਿਸ਼ਨ ਲੈਣੀ ਹੈ, ਚਾਹੇ ਤੁਸੀਂ ਨੇ SOE ਦੇ ਵਿੱਚ ਜਾਣਾ ਹੈ, ਚਾਹੇ ਤੁਸੀਂ ਨੇ MT ਦੇ ਵਿੱਚ ਜਾਣਾ ਹੈ, ਯਾਨੀ meritorious school 'ਚ ਜਾਣਾ ਹੈ, ਤੁਹਾਨੂੰ ਇੱਕ ਪੇਪਰ ਦੇ ਥਰੂ ਹੀ ਜਾਣਾ ਪਏਗਾ, ਜਿਹੜਾ ਤੁਹਾਡਾ ਐਂਟਰੈਂਸ ਟੈਸਟ ਹੋਏਗਾ, ਜਿਹਦਾ syllabus ਆਪਾਂ ਡਿਸਕਸ ਕਰਾਂਗੇ। ਠੀਕ ਹੈ ਜੀ, ਗੁੱਡ। ਹੁਣ ਅਗਲਾ ਦੇਖ ਲੈਂਦੇ ਹਾਂ ਕਿ ਕੀ ਪੁੱਛ ਰਹੇ ਨੇ ਬੱਚੇ। ਉਸ ਤੋਂ ਬਾਅਦ ਰਜੇ, ਮੈਂਨੇ ਕੋਈ ਕਮੈਂਟ ਲਾਈਕ ਇਦਾਂ ਨਹੀਂ ਹੈ ਕਿ ਅਲੱਗ ਕੱਢ ਕੇ ਰੱਖ ਲਏ ਨੇ, ਠੀਕ ਹੈ। मैम आपने कहा था कि एग्जाम डेट बदल गई है, उसी लेटर सेंड कर दो। ਰਜੇ, ਐਗਜ਼ਾਮ ਡੇਟ ਬਦਲ ਗਈ ਇਹਦੀ ਨਿਊਜ਼ ਜ਼ਰੂਰ ਆਈ ਸੀ ਇੱਕ ਵਾਰੀ, ਬਟ ਹਜੇ ਤੱਕ ਸਾਡੇ ਕੋਲ ਕੋਈ ਆਫੀਸ਼ੀਅਲ ਲੈਟਰ ਨਹੀਂ ਹੈ। ਜਦੋਂ ਹੀ ਸਾਡੇ ਹੱਥ 'ਚ ਕੋਈ ਆਫੀਸ਼ੀਅਲ ਲੈਟਰ ਲੱਗਦਾ, ਅਸੀਂ ਤੁਹਾਨੂੰ ਉਹਦੇ ਨਾਲ ਦੀ ਨਾਲ ਗਰੁੱਪ ਦੇ ਵਿੱਚ ਸੈਂਡ ਕਰ ਦਾਂਗੇ। ਠੀਕ ਹੈ ਜੀ। ਮੈਮ ਤੁਹਾਡੇ ਸਮਝਾਉਣ ਦਾ ਠੀਕ ਹੈ, thank you so much ਸਾਰੇ ਕੰਪਲੀਮੈਂਟਸ ਲਈ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਤੁਹਾਡੀ ਕਿ ਤੁਸੀਂ ਸਾਰੇ ਇੰਨਾ ਸਪੋਰਟ ਕਰਦੇ ਹੋ। ਠੀਕ ਹੈ ਜੀ, ਓਕੇ। ਸੋ ਉਸ ਤੋਂ ਬਾਅਦ ma'am MT and eminence the paper ਇਕੱਠਾ ਹੋਣਾ? ਜੀ ਹਾਂ, ਬਿਲਕੁਲ ਇਕੱਠਾ ਹੀ ਹੋਣਾ। ਮੈਮ ਇਸ ਵਾਰੀ ਰੀਜ਼ਨਿੰਗ ਹੋਏਗੀ ਪੱਕਾ ਹੀ? ਸੋ ਇਦਾਂ ਹੀ ਮੈਨੂੰ ਇੱਕ ਬੱਚੇ ਦਾ ਮਤਲਬ ਹੋਰ ਆਇਆ ਕਮੈਂਟ ਕਿ ਮੈਮ ਇਦਾਂ ਕਰਕੇ ਕਿ ਰੀਜ਼ਨਿੰਗ ਨਹੀਂ ਆਣੀ। ਮੈਂਨੇ ਉਹਨਾਂ ਨੂੰ ਪੁੱਛਿਆ ਕਿ ਦੱਸੋ ਤੁਹਾਨੂੰ ਕਿਹਨੇ ਕਿਹਾ ਰੀਜ਼ਨਿੰਗ ਨਹੀਂ ਆਣੀ? ਐਂਡ ਉਹ ਬੱਚੇ ਨੇ ਬੋਲਿਆ ਕਿ ਮੈਮ ਮੇਰਾ ਫਰੈਂਡ ਬੋਲ ਰਿਹਾ ਰੀਜ਼ਨਿੰਗ ਨਹੀਂ ਆਣੀ। ਮੈਨੂੰ ਇਹ ਦੱਸੋ ਕਿ ਤੁਹਾਡਾ ਫਰੈਂਡ ਉੱਪਰ ਹੈ ਕਿ ਜਿਹੜਾ school ਦਾ ਡਿਪਾਰਟਮੈਂਟ ਹੈ ਉਹ ਉੱਪਰ ਹੈ? ਆਬਵੀਅਸਲੀ ਕਾਮਨ ਸੈਂਸ ਹੈ, ਜੋ ਡਿਪਾਰਟਮੈਂਟ ਨੇ ਆਫੀਸ਼ੀਅਲ ਲੈਟਰ ਜਾਰੀ ਕੀਤਾ ਹੈ।
ਉਹੀ ਉੱਪਰ ਹੋਇਆ ਨਾ। ਹੁਣ ਫਰੈਂਡ ਤੇ ਥੋੜ੍ਹੀ ਯਕੀਨ ਕਰੋਗੇ। ਹੋ ਸਕਦਾ ਫਰੈਂਡ ਨੂੰ ਨੌਲੇਜ ਘੱਟ ਹੋਵੇ, ਹੋ ਸਕਦਾ ਫਰੈਂਡ ਤੁਹਾਨੂੰ ਗੁੰਮਰਾਹ ਕਰਨਾ ਚਾਹੁੰਦਾ ਹੋਵੇ, ਆਪਾਂ ਕੁਝ ਨਹੀਂ ਕਹਿ ਸਕਦੇ, ਠੀਕ ਹੈ? ਸੋ ਇਸ ਲਈ ਸਾਰੇ ਜਣੇ ਆਪਣੀ ਰੀਜ਼ਨਿੰਗ ਦੀ ਤਿਆਰੀ ਸ਼ੁਰੂ ਕਰ ਦਿਓ। ਹੁਣ ਰੀਜ਼ਨਿੰਗ ਦੇ ਵਿੱਚੋਂ, ਚਲੋ ਮੈਂ ਤੁਹਾਨੂੰ ਅਗਲੀ ਸਲਾਈਡ ਤੇ ਸਮਝਾਉਣੀ ਆ ਵੀ ਰੀਜ਼ਨਿੰਗ ਚੋਂ ਵੀ ਇੰਡੀਵਿਜੂਅਲੀ ਪਾਸ ਹੋਣਾ ਬਹੁਤ ਜ਼ਰੂਰੀ ਹੈ। ਇਹ ਮੈਂ ਕੀ ਕਹਿ ਰਹੀ ਹਾਂ, ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਸੋ ਹਾਂਜੀ, ਬਿਲਕੁਲ ਰੀਜ਼ਨਿੰਗ ਆਏਗੀ। ਜਿਹੜੇ ਬੱਚਿਆਂ ਨੇ meritorious ਜਾਣੇ, ਕਿਸੇ ਇਸ ਬੇਵਕੂਫੀ 'ਚ ਨਾ ਰਹਿ ਜਾਓ ਕਿ ਮੈਮ ਰੀਜ਼ਨਿੰਗ ਨਹੀਂ ਆਉਣੀ, ਬਸ ਮੈਥ, ਸਾਇੰਸ ਤੇ ਇੰਗਲਿਸ਼ ਹੀ ਆਏਗੀ। ਇਦਾਂ ਦਾ ਕੁਝ ਵੀ ਨਹੀਂ ਹੈ ਬੇਟਾ, ਰੀਜ਼ਨਿੰਗ ਆਏਗੀ, ਠੀਕ ਹੈ? ਉਸ ਤੋਂ ਬਾਅਦ ਨੈਕਸਟ, ਮੈਮ ਇਸ ਵਾਰ ਤਾਂ syllabus ਵਧਿਆ ਹੈ। ਹਾਂਜੀ, ਤੇ ਕੋਈ ਬੱਚੇ ਨਾ ਇਦਾਂ ਦੇ ਜਿਹੜੇ ਪਹਿਲਾਂ ਵਾਲੀਆਂ ਵੀਡੀਓਜ਼ ਤੇ ਕਮੈਂਟ ਕਰੀ ਜਾਂਦੇ ਆ, ਮੈਮ ਆਪ ਗਲਤ ਇਨਫੋਰਮੇਸ਼ਨ ਦੇ ਰਹੇ ਹੋ, ਮੈਮ ਆਪ ਐਸੇ ਕਰ ਰਹੇ ਹੋ, ਵੈਸੇ ਕਰ ਰਹੇ ਹੋ। ਅਰੇ ਬੇਟਾ, ਜੋ ਨਿਊ ਅਸੀਂ ਨੇ ਅਪਡੇਟ ਦਿੱਤੀ ਹੈ, ਤੁਸੀਂ ਉਹ ਤੇ ਜਾਓ ਪਹਿਲਾਂ, ਉਹ ਚੈੱਕ ਕਰੋ ਜਾ ਕੇ, ਹਨਾ? ਤੁਸੀਂ ਤਾਂ ਪੁਰਾਣੀਆਂ ਵੀਡੀਓਜ਼ ਤੇ ਉਹ ਕਰੀ ਜਾਂਦੇ ਹੋ। ਚਲੋ, ਸੋ ਇਹ ਬੱਚੇ ਨੇ ਕਿਹਾ, ਮੈਮ 150 ਦੇ ਅਕੋਰਡਿੰਗ ਤਿਆਰੀ ਕਰਵਾ ਦਿਓ। ਰਜੇ, ਤਿਆਰੀ ਲਈ ਤੁਹਾਨੂੰ ਪਤਾ ਇਸ ਵਾਰ ਸਾਡਾ ਆਨਲਾਈਨ ਬੈਚ ਚੱਲ ਰਿਹਾ। ਤੁਸੀਂ ਸਾਨੂੰ ਜਿਹੜਾ ਹੈਗਾ ਇੱਕ WhatsApp number ਹੈ, ਉਹਦੇ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਚਲੋ, WhatsApp number ਮੈਂ ਬਾਅਦ ਚ ਲਿਖਵਾ ਦਿੰਦੀ ਹਾਂ, ਠੀਕ ਹੈ? ਤੁਸੀਂ ਉਹ ਤੇ ਰਜੇ ਸਾਨੂੰ ਕੰਟੈਕਟ ਕਰਕੇ, ਬੇਸਿਕਲੀ 499 ਦੇ ਵਿੱਚ ਸਾਡਾ ਬੈਚ ਹੈ, ਸਾਡੇ ਕੋਲ ਕਾਫੀ ਬੱਚੇ ਇਨਰੋਲ ਹੋ ਚੁੱਕੇ ਆ ਜਿਨ੍ਹਾਂ ਦੀ ਅਸੀਂ ਤਿਆਰੀ ਕਰਵਾ ਰਹੇ ਹਾਂਗੇ। ਸੋ ਤੁਸੀਂ ਇੱਕ ਵਾਰ ਉਹ ਨੰਬਰ ਨੋਟ ਕਰ ਸਕਦੇ ਹੋ ਜਿਹਤੇ ਤੁਸੀਂ ਸਾਨੂੰ ਮੈਸੇਜ ਕਰਨਾ ਹੈ। ਉਹ ਨੰਬਰ ਹੈਗਾ ਬੇਟਾ, ਗਿਵ ਮੀ ਅ ਸੈਕਿੰਡ, ਹਾਂਜੀ, ਨੰਬਰ ਹੈਗਾ ਰਜੇ 7710190616। 5 ਮਾਰਚ ਤੱਕ ਇਹਦੀ 499 ਕੀਮਤ ਹੈ। ਇਸ ਤੋਂ ਬਾਅਦ ਇਹਦੇ ਪ੍ਰਾਈਸ ਵਗੈਰਾ ਇਨਕਰੀਜ਼ ਹੋ ਜਾਣਗੇ। ਇਹਦੀ ਮੈਂਨੇ ਡਿਟੇਲਸ ਵੀਡੀਓ ਬਣਾਈ ਹੈ, ਸਾਡੇ ਸਰ ਵੱਲੋਂ ਬਣਾਈ ਗਈ, ਉਹ ਮੈਂ ਆਈ ਬਟਨ 'ਚ ਉੱਪਰ ਲਿੰਕ ਦੇ ਦੂੰਗੀ, ਉੱਥੋਂ ਤੁਸੀਂ ਜਾ ਕੇ ਦੇਖ ਸਕਦੇ ਹੋ। ਚਲੋ ਬੇਟਾ, ਉਸ ਤੋਂ ਬਾਅਦ ਰਜੇ, ਮੈਮ meritorious ਚੋਂ ਇਹ ਜਿਹੇ ਹੀ ਆਣਗੇ। ਸੋ ਹਾਂ, ਬੱਚੇ ਨੇ ਰੀਜ਼ਨਿੰਗ ਵਾਲੇ ਉਹਦੇ ਵਿੱਚ ਉਹ ਕੀਤਾ ਸੀ। ਹਾਂਜੀ ਬੇਟਾ, ਬਿਲਕੁਲ ਇਦਾਂ ਦੇ ਹੀ ਆਣਗੇ। ਇਹ ਮੈਂ ਡੈਮੋ ਕਲਾਸ ਅਪਲੋਡ ਕੀਤੀ ਸੀ ਜਿਹੜੇ ਸਾਡੇ ਬੈਚ ਦੀ ਹੈ। ਸੋ ਬਿਲਕੁਲ ਇਦਾਂ ਦੇ ਹੀ ਕੁਐਸਚਨ ਆਣਗੇ, ਠੀਕ ਹੈ? ਔਰ ਉਸ ਤੋਂ ਬਾਅਦ ma'am only objective type questions ਆਉਣਗੇ ਪੇਪਰ 'ਚ? ਹਾਂਜੀ ਬਿਲਕੁਲ ਬੇਟਾ, ਆਬਜੈਕਟਿਵ ਟਾਈਪ ਹੀ ਆਉਣਗੇ। ਆਬਜੈਕਟਿਵ ਦਾ ਮਤਲਬ ਕੀ ਹੁੰਦਾ? MCQ type, ਹੈ ਨਾ? ਕਿ ਸਾਨੂੰ ਇੱਕ ਸਵਾਲ ਦੇਤਾ, ਉਹ ਸਵਾਲ ਦੀਆਂ ਸਾਨੂੰ ਚਾਰ ਆਪਸ਼ਨਾਂ ਦੇਤੀਆਂ, ਅਸੀਂ ਨੇ ਉਹਦੇ ਵਿੱਚੋਂ ਟਿਕ ਕਰਕੇ ਉਧਰ OMR sheet ਦੇ ਵਿੱਚ ਗੋਲੇ ਭਰਨੇ ਹੋਣਗੇ। ਬਿਲਕੁਲ ਆਬਜੈਕਟਿਵ ਟਾਈਪ ਹੀ ਆਉਂਦਾ। ਸੋ ਹੁਣ ਤੁਸੀਂ ਆਬਜੈਕਟਿਵ ਟਾਈਪ ਦੇ ਹਿਸਾਬ ਨਾਲ ਤਿਆਰੀ ਕਰਨੀ ਹੈ, ਨਾ ਕਿ ਸਬਜੈਕਟਿਵ ਮੈਥਡ ਦੇ ਨਾਲ। ਕੋਈ ਆਪਾਂ ਉੱਥੇ 100 150 ਸ਼ਬਦਾਂ ਦੇ ਵਿੱਚ ਆਨਸਰ ਨਹੀਂ ਕਰਨਾ, 1 1 ਮਾਰਕ ਦੇ ਅਕੋਰਡਿੰਗ ਤਿਆਰ ਕਰਨੇ ਆ। ਮੈਮ ਕਿੱਦਾਂ ਤਿਆਰੀ ਕਰਨੀ, ਕੁਐਸਚਨ ਜਾਂ ਫਿਰ ਲੈਸਨ ਰੀਡ ਕਰਨੇ ਆ? ਪਲੀਜ਼ ਮੈਮ ਮੇਰੇ ਕੁਐਸਚਨ ਦਾ ਆਨਸਰ ਦੇ ਦਿਓ। ਰਜੇ ਦੇਖੋ, ਹੁਣ ਡਿਪੈਂਡ ਕਰਦਾ ਹੈ ਕਿ ਹਰੇਕ ਸਬਜੈਕਟ ਦੇ ਅਕੋਰਡਿੰਗ ਸਟ੍ਰੈਟਜੀ ਡਿਪੈਂਡ ਹੈਗੀ ਜਿਹੜੀ ਹੈ ਚੇਂਜ ਕਰਦੀ ਹੈ। ਸੋ ਆਬਵੀਅਸਲੀ ਅਗਰ ਇੰਗਲਿਸ਼ ਦੀ ਤੁਸੀਂ ਤਿਆਰੀ ਕਰਨੀ ਹੈ, 10 ਨੰਬਰ ਦੀ ਇੰਗਲਿਸ਼ ਆਊਗੀ, ਕੰਪਰੀਹੈਂਸ਼ਨ ਆਏਗਾ। ਸੋ ਉਹ ਅਗਰ ਥੋੜਾ ਥੋੜਾ ਪੜ੍ਹੀ ਚੱਲੋਗੇ, ਤੁਹਾਡੀ ਵੋਕੈਬਲਰੀ ਆਟੋਮੈਟਿਕਲੀ ਵਧੀਆ ਹੋਈ ਜਾਏਗੀ, ਠੀਕ ਹੈ ਜੀ। ਮੈਮ ਐਗਜ਼ਾਮ ਕਿੱਥੇ ਪੈਣਾ ਐਂਡ ਕਦੋਂ ਪੈਣਾ? ਰਜੇ, ਜਿਹੜਾ ਐਗਜ਼ਾਮ ਹੈ, ਤੁਹਾਡੇ exam centre and roll number। ਅੱਛਾ, ਬਹੁਤ ਬੱਚਿਆਂ ਦੇ ਮੈਸੇਜ ਆਏ, ਮੈਮ ਸਾਡੀ ਰਜਿਸਟ੍ਰੇਸ਼ਨ ਹੋ ਗਈ, ਸਾਨੂੰ ਰੋਲ ਨੰਬਰ ਨਹੀਂ ਮਿਲਿਆ ਜੀ। ਬੇਟਾ ਜੀ, ਰੋਲ ਨੰਬਰ ਨਾਲ ਦੀ ਨਾਲ ਨਹੀਂ ਮਿਲਦੇ ਹੁੰਦੇ। ਪੇਪਰ ਤੋਂ 4 ਜਾਂ 5 ਦਿਨ, ਕਈ ਵਾਰੀ ਤਾਂ 2 ਜਾਂ 3 ਦਿਨ ਪਹਿਲਾਂ ਹੀ ਰੋਲ ਨੰਬਰ ਆਉਂਦੇ ਨੇ ਔਰ 2-3 ਦਿਨ ਪਹਿਲਾਂ ਹੀ ਸਾਨੂੰ ਪਤਾ ਚੱਲਦਾ ਕਿ ਸਾਡਾ ਪੇਪਰ ਕਿਹੜੀ ਥਾਂ ਹੋਣਾ ਹੈ। ਜਦੋਂ ਤੁਸੀਂ ਰਜਿਸਟ੍ਰੇਸ਼ਨ ਕਰਵਾਈ ਹੈ, ਤੁਹਾਤੋਂ ਉਹਨਾਂ ਨੇ ਸਾਰਾ ਕੁਝ ਮੰਗਿਆ ਹੈ ਕਿ ਭਾਈ ਤੁਸੀਂ ਕਿਹੜਾ ਐਗਜ਼ਾਮ ਸੈਂਟਰ ਚਾਹੁੰਦੇ ਹੋ, ਕੀ ਚਾਹੁੰਦੇ ਹੋ। ਉਸ ਬੇਸ ਤੇ ਤੁਹਾਡਾ ਸਾਰੇ ਦਾ ਸਾਰਾ ਡਾਟਾ ਤੁਹਾਨੂੰ ਮਿਲੇਗਾ। ਪੇਪਰ ਕਿੱਥੇ ਪੈਣਾ ਹੈ, ਕਦੋਂ ਪੈਣਾ, ਇਹ ਸਾਰੀ ਚੀਜ਼ ਸਾਨੂੰ ਪੇਪਰ ਤੋਂ 1-2 ਦਿਨ ਪਹਿਲਾਂ ਪਤਾ ਚੱਲ ਜੇਗੀ। ਬਕਾਇਦਾ ਤੁਹਾਨੂੰ ਕਿਹਾ ਜਾਏਗਾ ਕਿ ਭਾਈ ਆਪਣੇ ਰੋਲ ਨੰਬਰ ਡਾਊਨਲੋਡ ਕਰ ਲਓ। ਸੋ ਉਹਦੀ ਤੁਸੀਂ ਟੈਨਸ਼ਨ ਨਹੀਂ ਲੈਣੀ। ਤੁਸੀਂ ਰਜਿਸਟ੍ਰੇਸ਼ਨ ਭਰਤੀ, ਤੁਹਾਨੂੰ ਮੈਸੇਜ ਆ ਗਿਆ ਕਿ "Your registration is done", bus tension free ਹੋ ਜਾਓ। ਸਾਰਾ ਕੁਝ ਸਾਂਭ ਕੇ ਰੱਖਿਓ। ਪਿਛਲੀ ਵਾਰ ਬੱਚਿਆਂ ਦੇ ਨਾ ਡਾਕੂਮੈਂਟਸ ਹੀ ਮਿਸਪਲੇਸ ਹੋ ਗਏ ਸੀ। ਸੋ ਆਪਣੇ ਜਿਹੜੇ ਸਾਰੇ ਤੁਹਾਡੇ ਰਜਿਸਟ੍ਰੇਸ਼ਨ ਨੰਬਰ ਨੇ, ਪਾਸਵਰਡ ਨੇ, ਇਹ ਸਾਰੀਆਂ ਚੀਜ਼ਾਂ ਸਾਂਭ ਕੇ ਰੱਖੋ, ਪ੍ਰਿੰਟ ਆਊਟ ਕਢਾ ਕਢਾ ਕੇ ਰੱਖ ਲਿਓ, ਠੀਕ ਹੈ। ਮੈਮ, ਫਾਰਮ ਕਿੱਥੇ ਭਰਨਾ ਹੈ? ਰਾਜੇ, ਤੁਹਾਨੂੰ ਮੈਂ ਵੈਬਸਾਈਟ ਦੱਸਦੀ ਹਾਂ ਕਿ ਤੁਸੀਂ ਉੱਥੇ ਜਾ ਕੇ ਆਪਣੇ ਆਪ ਨੂੰ ਲੌਗਇਨ ਕਰ ਸਕਦੇ ਹੋ। ਵੈਰੀ ਗੁੱਡ ਜੀ ਮੈਮ, ਐਂਡ ਮੇ ਲਿਖਾ ਹੁਆ ਆਏਗਾ ਵਿਸ਼ ਅਪੋਜੀਸ਼ਨ ਐਬਿਲਿਟੀ। ਸੋ ਰਾਜੇ, ਇਸ ਵਾਰ ਇਹ ਚੀਜ਼ ਜਿਹੜੀ ਹੈਗੀ school of eminence ਦੇ ਵਿੱਚ ਨਹੀਂ ਸੀ ਆਈ, ਠੀਕ ਹੈ। ਬੱਚਿਆਂ ਨੇ ਗ੍ਰਾਮਰ ਵਾਲਾ ਪੋਰਸ਼ਨ ਪੁੱਛਿਆ, ਇਹ ਮੈਂ ਤੁਹਾਨੂੰ ਦੱਸ ਦਿੰਦੀ ਆ, ਠੀਕ ਹੈ। ਉਸ ਤੋਂ ਬਾਅਦ ਮੈਮ, WHH ਵਾਸਤੇ ਸਰਟੀਫਿਕੇਟ ਬਣਾਉਣਾ ਪੈਣਾ? ਰਾਜੇ, WHH ਜਿਹੜੀ ਹੈਗੀ ਹੈ ਨਾ, ਉਹ ਇੱਕ ਆਪਣਾ ਜਿਹੜੀ meritorious school ਹੈ, ਉਹਦੇ ਵਿੱਚ ਰਿਜ਼ਰਵੇਸ਼ਨ ਆ ਰਹੀ ਹੈ। WHH ਹੁੰਦਾ ਵੂਮਨ ਹੈਡਡ ਹਾਊਸ ਹੋਲਡ, ਯਾਨੀ ਕਿ ਉਹ ਪਰਿਵਾਰਾਂ ਦੀਆਂ ਬੱਚੀਆਂ ਜਿਨ੍ਹਾਂ ਦੇ ਘਰੇ ਕੀ ਨੇ, ਔਰਤਾਂ ਮੁਖੀ ਨੇਗੀਆਂ, ਯਾਨੀ ਕੋਈ ਬੱਚੀ ਹੈ ਜਿਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਹੈ, ਫਾਦਰ ਸਾਹਿਬ ਗੁੰਮਸ਼ੁਦਾ ਨੇ ਜਾਂ ਫਿਰ ਪੇਰੈਂਟ ਜਿਨ੍ਹਾਂ ਦਾ ਤਲਾਕ ਹੋਇਆ ਹੋਇਆ, ਉੱਦਾਂ ਦੇ ਬੱਚਿਆਂ ਨੂੰ ਰਿਜ਼ਰਵੇਸ਼ਨ ਮਿਲਦੀ ਹੈ। ਸੋ ਬਿਲਕੁਲ ਬੇਟਾ, ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ, ਪ੍ਰੂਫ ਹੋਣਾ ਚਾਹੀਦਾ ਹਰੇਕ ਚੀਜ਼ ਦਾ ਕਿ ਹਾਂਜੀ, ਤੁਹਾਡੇ ਫਾਦਰ ਸਾਹਿਬ ਨਹੀਂ ਹੈਗੇ ਜਾਂ ਗੁੰਮਸ਼ੁਦਾ ਨੇ। ਉਹਦੇ ਵਿੱਚ ਗੁੰਮਸ਼ੁਦਾ ਦੀ ਹੈਗੀ ਆ ਕਿ 7 ਸਾਲ ਗੁੰਮਸ਼ੁਦਾ ਨੂੰ ਹੋ ਗਏ ਹੋਣ, ਹਨਾ, ਤਾਂ ਉਹ ਚੀਜ਼ ਉਹ ਕਰਦੇ ਆ। ਉਸ ਤੋਂ ਬਾਅਦ ਬੱਚਿਆਂ ਦੇ ਅਗੇਨ ਕੰਪਲੀਮੈਂਟ ਹੈ, "Ma'am, it's really effective." ਠੀਕ ਹੈ। ਸਾਰੇ ਸਬਜੈਕਟਸ ਦੀ ਪ੍ਰੈਪਰੇਸ਼ਨ ਕਰਾ ਦਿਓ। ਬੇਟਾ ਜੀ, again you have to join the batch. ਬਹੁਤ ਹੀ ਮਿਨੀਮਲ ਜਿਹੀ ਕੀਮਤ ਹੈ। ਅਗਰ ਜੈਨੂਅਨ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸਾਡੇ ਸਰ ਨਾਲ ਕੰਟੈਕਟ ਕਰ ਸਕਦੇ ਹੋ, ਉਹ ਫੀਸ ਥੋੜੀ ਬਹੁਤੀ ਉੱਪਰ ਥੱਲੇ ਕਰ ਦੇਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਰਾਜੇ, ਮੈਮ, ਜੇ ਮੈਂ ਤੁਹਾਡਾ meritorious ਦਾ ਕੋਰਸ ਬਾਏ ਕਰ ਲਵਾਂਗਾ ਤਾਂ ਮੇਰੀ meritorious ਪੇਪਰ ਦੀ ਪੂਰੀ ਤਿਆਰੀ ਹੋ ਜਾਊਗੀ? ਹਾਂਜੀ, ਬਿਲਕੁਲ। ਤੁਸੀਂ ਸਾਡੇ ਬੈਚ ਬਾਰੇ ਜਾਣਨ ਲਈ ਉੱਪਰ ਆਈ ਬਟਨ ਤੇ ਕਲਿੱਕ ਕਰੋ। ਹਜੇ ਮੈਂਨੇ ਹੁਣੇ ਅਪਲੋਡ ਕੀਤੀ ਹੈ ਉਹ ਵੀਡੀਓ। ਉੱਥੇ ਜਾ ਕੇ ਤੁਹਾਨੂੰ ਹਰੇਕ ਇਨਫੋਰਮੇਸ਼ਨ ਮਿਲ ਜੇਗੀ ਕਿ ਸਾਡੇ ਬੈਚ ਦੇ ਵਿੱਚ ਅਸੀਂ ਕੀ ਕਰਾ ਰਹੇ ਹਾਂ, ਕੀ ਨਹੀਂ ਕਰਾ ਰਹੇ। ਮੈਥ ਦੇ ਸਾਡੇ 3 ਤੋਂ 4 ਚੈਪਟਰ ਕੰਪਲੀਟ ਹੋ ਗਏ ਨੇ, ਰੀਜ਼ਨਿੰਗ ਦੇ ਵੀ ਸਾਡੇ 3 ਤੋਂ 4 ਚੈਪਟਰ ਕੰਪਲੀਟ ਹੋ ਗਏ। ਅੱਜ ਅਸੀਂ ਕਿਊਬ ਐਂਡ ਡਾਈਸ ਵਾਲਾ ਚੈਪਟਰ ਕਰਨਾ ਹੈ। ਸੋ ਇਸ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ। ਸੋ ਤੁਸੀਂ ਬਿਲਕੁਲ ਜੁਆਇਨ ਕਰ ਸਕਦੇ ਹੋ, ਬੱਚਿਆਂ ਦੇ ਰਿਵਿਊਜ਼ ਜਾਣ ਸਕਦੇ ਹੋ। ਹਾਂਜੀ, MCQ ਹੀ ਆਉਣਗੇ। ਮੈਮ, ਪਲੀਜ਼ ਡੇਲੀ ਕਲਾਸ ਲਗਵਾ ਲਿਆ ਕਰੋ। ਮੈਮ, ਬਹੁਤ ਡਰ ਲੱਗਦਾ, ਬਹੁਤ ਐਗਜ਼ਾਮ ਵੀ ਕਲੀਅਰ ਕਰਨਾ, ਸੋ ਪਲੀਜ਼ ਤੁਸੀਂ ਪ੍ਰੈਪਰੇਸ਼ਨ ਕਰਵਾ ਦਿਓ। ਤੁਹਾਨੂੰ ਦੱਸਤਾ ਇਹਦਾ ਇਲਾਜ। ਅੱਗੇ, ma'am, can you please recommend me a channel for science subject? I'm a little bit weak at science, that's why. ਰਾਜੇ, ਇਦਾਂ ਪ੍ਰੋਪਰ ਤਾਂ ਫਿਰ ਤੁਸੀਂ ਜਿਹੜਾ 10th ਚ ਪੜ੍ਹ ਕੇ ਆਏ ਹੋ, ਉਹਦੀ ਹੀ ਪ੍ਰੈਪਰੇਸ਼ਨ ਕਰ ਸਕਦੇ ਹੋ, ਠੀਕ ਹੈ। Ma'am, simple complex and compound sentence ਸਮਝ ਨਹੀਂ ਆ ਰਿਹਾ, ਪਲੀਜ਼। ਓਕੇ, ਇਹ ਤਾਂ ਐਡਾ ਤਾਂ ਐਤਕੀ ਕੋਈ ਚੱਕਰ ਹੀ ਨਹੀਂ ਹੈ। 10 ਨੰਬਰ ਦੀ ਤਾਂ ਉਹ ਹੈ, ਇੰਗਲਿਸ਼ ਆਣੀ ਹੈ, ਉਹਦੇ ਵਿੱਚੋਂ 4-5 ਤੋਂ 6 ਕੁਐਸਚਨ ਤੁਹਾਨੂੰ ਪੈਰਾਗ੍ਰਾਫ ਚੋਂ ਮਿਲ ਜਾਣੇ ਆ। ਬਾਕੀ ਸਵਾਲ ਜਿਹੜੇ ਹੈਗੇ ਆ, ਥੋੜੀ ਬਹੁਤੀ ਸੌਖੀ ਸੌਖੀ ਜਿਹੀ ਗ੍ਰਾਮਰ ਆਏਗੀ, ਠੀਕ ਹੈ।
ਹੈਲੋ ਮੈਮ, ਇਸ ਵਾਰ meritorious ਦਾ ਪੇਪਰ 150 ਹੈਗਾ ਹੈ ਜੀ? ਹਾਂਜੀ, ਬਿਲਕੁਲ 150 ਦਾ। ਪਹਿਲਾਂ 100 ਦਾ ਹੁੰਦਾ ਸੀ ਬੇਟਾ, ਹੁਣ ਇਹ 150 ਦਾ। ਹੁਣੇ ਮੈਂ ਤੁਹਾਨੂੰ ਦੱਸਦੀ ਹਾਂ, ਬਸ ਮੈਨੂੰ ਲੱਗਦਾ ਇਹੀ ਸਾਰੇ ਮੋਟੇ-ਮੋਟੇ ਜਿਹੇ ਕਮੈਂਟ ਸੀਗੇ ਤੇ ਐਂਡ ਕੋਈ ਕਹਿ ਰਿਹਾ ਸੀ ਕਿ ਸਾਰੇ ਸਬਜੈਕਟ ਹੋਣਗੇ ਹੁਣ, ਹਿੰਦੀ, ਇੰਗਲਿਸ਼। ਹਾਂਜੀ, ਬੇਟਾ ਦੇਖੋ, ਤੁਹਾਡੇ ਕੋਲ ਨਾ ਨੌਲੇਜ ਹੈ, ਤੁਹਾਡੇ ਕੋਲ ਇਸ ਵਾਰ ਸੋਸ਼ਲ ਮੀਡੀਆ ਹੈ, ਤੁਸੀਂ ਸਰਚ ਕਰੋ ਕਿ ਆਫੀਸ਼ੀਅਲ ਵੈਬਸਾਈਟ ਆਫ, ਤੁਹਾਨੂੰ ਪਤਾ ਹੈ ਨਾ ਆਫੀਸ਼ੀਅਲ ਵੈਬਸਾਈਟ ਹੈਗਾ pseb.ac.in, ਉੱਥੇ ਜਾਓ, ਉੱਥੇ ਬਕਾਇਦਾ ਪਹਿਲੇ ਨੰਬਰ ਤੇ ਲਾਈਨ ਚੱਲਦੀ ਪਈ ਹੈ registration for meritorious and School of Eminence। ਉੱਥੇ ਕਲਿੱਕ ਕਰੋਗੇ, ਤੁਹਾਨੂੰ ਸਾਰੀ ਇਨਫੋਰਮੇਸ਼ਨ ਪਈ ਹੈ, ਹਨਾ? ਤੁਸੀਂ ਕਿਸੇ ਤੇ ਕਿਉਂ ਯਕੀਨ ਕਰਨਾ ਹੈ? ਤੁਸੀਂ ਡਿਪਾਰਟਮੈਂਟ ਤੇ ਯਕੀਨ ਕਰੋ ਨਾ, ਠੀਕ ਹੈ? So thank you very much. ਬਾਕੀ ਸਾਰੇ ਬੱਚਿਆਂ ਦੇ ਬਹੁਤ ਵਧੀਆ ਵਧੀਆ ਜਿਹੜੇ ਹੈਗੇ ਨੇ ਕਮੈਂਟਸ, ਕੰਪਲੀਮੈਂਟਸ ਆਏ ਨੇ, ਉਹਨਾਂ ਦੇ ਲਈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੈਮ, ਉੱਥੇ ਫੋਨ ਲਿਜਾਣਾ ਅਲਾਊਡ ਹੈ ਅਗਰ ਘਰਦਿਆਂ ਨਾਲ ਗੱਲਬਾਤ ਕਰਨੀ ਹੋਵੇ? ਨਹੀਂ ਬੇਟਾ, ਫੋਨ ਵਗੈਰਾ ਉੱਥੇ ਕੁਛ ਅਲਾਊਡ ਨਹੀਂ ਹੈ, ਫੋਨ ਅਲਾਊਡ ਨਹੀਂ ਹੈਗਾ ਉੱਥੇ। ਉੱਥੇ ਘਰੇ ਗੱਲ ਉਹਨਾਂ ਦੇ ਫੋਨਾਂ ਤੋਂ ਹੀ ਕਰਵਾਈ ਜਾਂਦੀ ਹੈ, ਠੀਕ ਹੈ? Thank you so much ma'am. ਮੈਂ ਮੈਥ ਦੀਆਂ ਵੀ ਪਲੀਜ਼ YouTube ਤੇ ਕਲਾਸ ਲਗਾ ਲਓ, ਮੈਂ 2023 ਦਾ, ਉਹ ਬਹੁਤ ਔਖਾ ਕੁਐਸਚਨ ਸੀ। ਠੀਕ ਹੈ ਬੇਟਾ। ਮੈਮ, ਫੋਨ ਚਲਾ ਸਕਦੇ ਹਾਂ? ਨਹੀਂ। ਆਈਏਐਸ ਆਫੀਸਰ ਕੇ ਲਈ ਕਿਆ ਸਬਜੈਕਟ ਚੂਜ਼ ਕਰੂੰ? ਬੇਟਾ, ਅਗਰ ਤੁਹਾਡਾ ਜੈਨੂਅਨਲੀ ਸੁਪਨਾ ਹੈ ਆਈਏਐਸ ਬਣਨ ਦਾ ਤਾਂ ਆਰਟਸ ਬੈਸਟ ਹੈ, ਠੀਕ ਹੈ? ਆਰਟਸ, ਜਿਹਨੂੰ ਆਪਾਂ ਹਿਊਮੈਨਿਟੀਜ਼ ਕਹਿ ਦਿੰਦੇ ਹਾਂ, ਬੈਸਟ ਹੈ। ਚਲੋ, ਸੋ I think ਇਹ ਸਾਰੇ ਮੇਨ ਮੇਨ ਡਾਊਟ ਸੀ। ਅਗਰ ਕੁਝ ਹੋਰ ਰਹਿ ਗਿਆ ਹੋਇਆ ਤਾਂ ਮੈਨੂੰ ਤੁਸੀਂ ਉਹ ਦੱਸ ਦਿਓ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਵੈਬਸਾਈਟ ਤੇ। ਬੇਟਾ, ਇਹ ਜਿਹੜੀ ਹੈਗੀ ਹੈ school of eminence ਵਾਲਿਆਂ ਦੀ ਆਫੀਸ਼ੀਅਲ ਵੈਬਸਾਈਟ ਹੈ। ਤੁਸੀਂ ਸਭ ਤੋਂ ਪਹਿਲਾਂ ਇੱਥੇ ਦੇਖੋ, ਆ ਲਿਖਿਆ ਹੋਇਆ Joint Entrance Test for Admission, ਯਾਨੀ ਕਿ ਇਸ ਵਾਰ meritorious ਤੇ school of eminence the joint entrance test ਹੋਣਾ ਹੈ। ਜੁਆਇੰਟ ਦਾ ਮਤਲਬ ਪਤਾ ਨਾ ਕੀ ਹੁੰਦਾ? ਇਕੱਠਾ ਕਰਕੇ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਇੱਥੋਂ ਲੌਗਇਨ ਕਰ ਸਕਦੇ ਹੋ, ਰਜਿਸਟ੍ਰੇਸ਼ਨ ਕਰ ਸਕਦੇ ਹੋ, ਆ ਸਾਰਾ ਕੁਝ ਤੁਸੀਂ ਸਟੈਪ ਫੋਲੋ ਕਰੋ। ਮੈਂ ਤੁਹਾਨੂੰ ਦਿਖਾਉਣੀ ਹੈ syllabus. ਦੇਖੋ ਬੇਟਾ, ਹੁਣ ਇੱਥੇ ਆਪਾਂ ਆਪਣੀ ਕਾਮਨ ਸੈਂਸ ਯੂਜ਼ ਕਰਨੀ ਹੈ। ਕਿਵੇਂ ਮੈਮ? ਦੇਖੋ, ਇੱਥੇ ਇਹਨਾਂ ਨੇ ਇੰਪੋਰਟੈਂਟ ਇਨਫੋਰਮੇਸ਼ਨ ਦਾ ਇੱਕ ਟੇਬਲ ਬਣਾਇਆ, ਜਿਹਦੇ ਵਿੱਚ ਇਹਨਾਂ ਨੇ ਇੱਕ ਪਾਸੇ school of eminence, ਦੂਜੇ ਪਾਸੇ meritorious school ਰੱਖੇ ਨੇ। ਐਲੀਜੀਬਿਲਿਟੀ ਕ੍ਰਾਈਟੇਰੀਆ ਦੋਨਾਂ ਦਾ ਵੱਖਰਾ ਵੱਖਰਾ ਹੈ, ਅਲੱਗ-ਅਲੱਗ ਆਪਸ਼ਨਾਂ ਨੇ। ਰਿਜ਼ਰਵੇਸ਼ਨ ਪਾਲਿਸੀ ਦੋਨਾਂ ਦੀ ਅਲੱਗ-ਅਲੱਗ ਹੈ, ਸੀਟ ਦੋਨਾਂ ਦੀਆਂ ਵੱਖਰੀਆਂ ਵੱਖਰੀਆਂ ਨੇ, ਪਰ ਬੇਟਾ syllabus ਦੇ ਵਿੱਚ ਦੋ ਵੱਖਰੀਆਂ ਆਪਸ਼ਨਾਂ ਨਹੀਂ ਹੈਗੀਆਂ, syllabus ਇੱਕੋ ਹੀ ਹੈ ਦੋਨਾਂ ਦਾ। ਸੋ ਪਹਿਲੀ ਗੱਲ ਇੱਥੋਂ ਹੀ ਕਲੀਅਰ ਹੋ ਜਾਣਾ ਚਾਹੀਦਾ ਕਿ syllabus ਇੱਕੋ ਹੀ ਆਏਗਾ, ਯਾਨੀ ਕਿ ਪੇਪਰ ਇੱਕ ਹੀ ਹੋਏਗਾ। ਐਲੀਜੀਬਿਲਿਟੀ ਕ੍ਰਾਈਟੇਰੀਆ ਦੋਨਾਂ ਦਾ ਅਲੱਗ-ਅਲੱਗ ਹੈ, ਜਿਵੇਂ ਕਿ meritorious school mostly Punjab school education ਦੇ ਬੱਚੇ ਉੱਥੇ ਜਾਂਦੇ ਨੇ, ਠੀਕ ਹੈ? CBSE ਵਾਲੇ ਅਲਾਊਡ ਨਹੀਂ ਹੈਗੇ, ਉਹ ਸਿਰਫ 2-3% ਰਿਜ਼ਰਵੇਸ਼ਨ, ਜਿਵੇਂ WHH ਜਾਂ ਜਿਹੜੀ ਹੋਰ ਇੱਕ ਦੋ ਰਿਜ਼ਰਵੇਸ਼ਨ ਆ, ਉਹਦੇ ਅੰਡਰ ਆਉਂਦੇ ਆ। ਬਟ ਜਿਹੜਾ school of eminence ਹੈ, ਉੱਥੇ ਬੇਟਾ ICSE board ਦੇ ਬੱਚੇ ਵੀ ਅਲਾਊਡ ਹੈ, CBSE ਦੇ ਬੱਚੇ ਵੀ ਅਲਾਊਡ ਹੈ। ਲਗਭਗ 25% ਸੀਟਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਲਈ ਰੱਖੀਆਂ ਜਾਂਦੀਆਂ ਨੇ, ਜਿਹੜੇ ਆਪਣਾ CBSE ਤੇ ICSE board ਦੇ ਬੱਚੇ ਹੁੰਦੇ ਆ। ਕਲੀਅਰ ਹੈ? ਚਲੋ, ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਜਿਹੜਾ ਹੈਗਾ ਇਹਨਾਂ ਦਾ syllabus, ਠੀਕ ਹੈ? ਆਪਾਂ 11th class ਵਾਲਾ ਡਾਇਰੈਕਟ ਦੇਖ ਲੈਂਦੇ ਆਂਗੇ। syllabus ਦੇਖੋ ਦੋਨਾਂ ਦਾ ਸੇਮ ਹੀ ਹੈ, ਜਿਨ੍ਹਾਂ ਨੇ 9ਵੀਂ ਚ ਜਾਣਾ ਉਹਨਾਂ ਦਾ ਵੀ ਸੇਮ ਹੈ, ਜਿਨ੍ਹਾਂ ਨੇ 11ਵੀਂ ਚ ਜਾਣਾ ਉਹਨਾਂ ਦਾ ਵੀ ਸੇਮ ਹੈ, ਠੀਕ ਹੈ? The distribution of question as per subject will be under for the aptitude test for class 9th। ਚਲੋ, ਇਹ 9th ਦਾ ਆ ਗਿਆ, ਆ ਸੀਗਾ 11th ਦਾ, ਠੀਕ ਹੈ? ਹੁਣ ਇਹਨੂੰ ਬੇਟਾ ਧਿਆਨ ਨਾਲ ਪੜੋ ਸਾਰੇ ਜਣੇ।
ਸਭ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਕੀ ਕਿਹਾ? ਲੈਂਗੁਏਜ ਐਂਡ ਪ੍ਰੋਫੀਸ਼ੀਐਂਸੀ ਆਏਗੀ। ਇੰਗਲਿਸ਼, ਹਿੰਦੀ ਤੇ ਪੰਜਾਬੀ ਤਿੰਨ ਭਾਸ਼ਾਵਾਂ 10 10 10 ਨੰਬਰ ਦੀਆਂ ਆਉਣਗੀਆਂ। ਲਾਈਕ ਇੰਗਲਿਸ਼ ਚੋਂ 10, ਹਿੰਦੀ 10 ਤੇ ਪੰਜਾਬੀ 10, ਠੀਕ ਹੈ। ਟੋਟਲ 30 ਹੋ ਗਏ ਐਂਡ ਮਾਰਕਸ ਵੀ ਸਾਡੇ 30 ਬਣ ਰਹੇ ਆ। Reading comprehension and language ability based on the syllabus of grade 10th as recommended by the School Education Board, ਯਾਨੀ ਜਿਹੜਾ ਤੁਹਾਡੇ 10ਵੀਂ ਦੇ ਵਿੱਚ ਕੋਈ ਨਾ ਕੋਈ ਪੈਰਾ ਤੋਂ ਕੋਈ ਨਾ ਕੋਈ ਕਹਾਣੀ ਚੱਕ ਕੇ ਪਾਉਣਗੇ, ਬਾਹਰੋਂ ਨਹੀਂ ਕਿਤੋਂ ਆਉਂਦਾ ਹੈਗਾ। ਕਲੀਅਰ ਹੈ ਇੰਨੀ ਗੱਲ? ਸ਼ਾਬਾਸ਼। ਅੱਗੇ ਕੀ ਕਹਿ ਰਹੇ ਨੇ? ਨੈਕਸਟ ਦੇਖੋ ਕੀ ਕਹਿ ਰਿਹਾ। ਨੈਕਸਟ ਇਹਨਾਂ ਨੇ ਕਿਹਾ ਹੈ, ਕਹਿੰਦੇ ਸਾਇੰਸ ਆਏਗੀ, ਠੀਕ ਹੈ। ਸਾਇੰਸ ਦੇ ਵਿੱਚ ਕੀ ਹੁੰਦਾ ਹੈ? ਫਿਜ਼ਿਕਸ ਹੁੰਦੀ ਹੈ, ਕੈਮਿਸਟਰੀ ਤੇ ਬਾਇਓਲੋਜੀ। ਫਿਜ਼ਿਕਸ ਦੇ ਬੇਟਾ 10 ਸਵਾਲ ਪੁੱਛਣਗੇ, ਕੈਮਿਸਟਰੀ ਦੇ 10 ਸਵਾਲ ਹੋਣਗੇ, ਬਾਇਓਲੋਜੀ ਦੇ 10। ਕੈਮਿਸਟਰੀ ਹੁੰਦੀ ਹੈ ਬੇਟਾ ਆਪਣੀ ਰਸਾਇਣਿਕ ਵਿਗਿਆਨ ਤੇ ਬਾਕੀ ਦੋ ਮੇਰੇ ਮਾਈਂਡ ਚੋਂ ਸਕਿਪ ਹੋ ਗਏ। ਇਹਦੇ ਵਿੱਚ ਦੇਖੋ 30 ਕੁਐਸਚਨ, 30 ਮਾਰਕਸ ਆਉਣਗੇ। Basic mathematics based on the syllabus of grade 10 recommended by the Punjab School Education. ਉਸ ਤੋਂ ਬਾਅਦ ਮੈਥ ਦਾ ਆ ਗਿਆ। ਇਹਨਾਂ ਨੇ ਆਹ ਦੋ ਚੀਜ਼ਾਂ ਉਲਟ ਪੁਲਟ ਲਿਖਤੀਆਂ, ਠੀਕ ਹੈ। ਆਹ ਸਾਇੰਸ ਉੱਪਰਲੇ ਪਾਸੇ ਆਉਣੀ ਸੀ, ਆ ਮੈਥ ਥੱਲੇਲੇ ਪਾਸੇ ਆਉਣਾ ਸੀ, ਬਟ ਠੀਕ ਹੈ, ਅਸੀਂ ਸਮਝਦੇ ਹਾਂ ਇਹ ਕੀ ਕਹਿਣਾ ਚਾਹੁੰਦੇ ਆ। ਉਸ ਤੋਂ ਬਾਅਦ ਮੈਥ ਦਾ ਵੀ ਕੁੱਲ ਮਿਲਾ ਕੇ ਇਹ ਕਹਿਣਾ ਚਾਹ ਰਿਹਾ ਵੀ 10ਵੀਂ ਦਾ syllabus ਹੀ ਆਊਗਾ। ਜ਼ਿਆਦਾ ਤੁਸੀਂ ਟੈਨਸ਼ਨ ਨਾ ਲਓ, ਜ਼ਿਆਦਾ ਭਟਕੋ ਨਾ। ਜੋ ਤੁਸੀਂ ਹੁਣ ਪੇਪਰ ਦੇ ਕੇ ਹਟੇ ਹੋ, ਹਜੇ ਹੁਣ ਤਾਂ ਤੁਸੀਂ ਪੇਪਰ ਦੇ ਕੇ ਹਟੇ ਹੋ, ਹਨਾ? ਸੋ ਉਸ ਹਿਸਾਬ ਨਾਲ ਇਹ ਜਿਹੜੀ ਹੈਗੀ ਹਰੇਕ ਚੀਜ਼ ਨੂੰ ਕਹਿ ਰਹੇ ਨੇ, ਠੀਕ ਹੈ ਜੀ। Good, move to the next part. ਉਸ ਤੋਂ ਬਾਅਦ ਬੇਟਾ ਕੀ ਆਏਗੀ? ਸੋਸ਼ਲ ਸਾਇੰਸ ਆਏਗੀ, ਠੀਕ ਹੈ। ਹਾਂਜੀ, ਉਸ ਤੋਂ ਬਾਅਦ ਰਾਜੇ ਸੋਸ਼ਲ ਸਾਇੰਸ। ਸੋਸ਼ਲ ਸਾਇੰਸ ਜਿਹਨੂੰ ਅਸੀਂ SST ਯਾਨੀ ਕਿ ਸਮਾਜਿਕ ਸਿੱਖਿਆ ਕਹਿੰਦੇ ਆ, ਉਹਦੇ ਵਿੱਚੋਂ ਦੇਖੋ ਸਾਡੇ ਕੋਲ ਜੀਓਗ੍ਰਾਫੀ ਹੈ, ਹਿਸਟਰੀ ਹੈ, ਸਿਵਿਕਸ ਹੈ ਤੇ ਇਕਨੋਮਿਕਸ ਹੈ। ਇਕਨੋਮਿਕਸ ਯਾਨੀ ਕਿ ਅਰਥ ਸ਼ਾਸਤਰ ਤੇ ਸਿਵਿਕਸ ਨਾਗਰਿਕ ਸ਼ਾਸਤਰ, ਹਿਸਟਰੀ ਇਤਿਹਾਸ ਤੇ ਜੀਓਗ੍ਰਾਫੀ ਭੂਗੋਲ, ਹੈ ਨਾ? ਭੂਗੋਲ ਚੋਂ 9 ਸਵਾਲ ਆਉਣਗੇ, ਹਿਸਟਰੀ ਚੋਂ 9, ਸਿਵਿਕਸ ਚੋਂ 9 6 ਤੇ ਇਕਨੋਮਿਕਸ ਚੋਂ 6, ਟੋਟਲ 30 30 ਦਾ ਬਣ ਜਾਊਗਾ। Logical reasoning, this is very very important. Reasoning ਦੋ ਪਾਰਟਸ ਦੇ ਵਿੱਚ ਹੁੰਦੀ ਹੈ ਬੇਟਾ, ਇੱਕ ਲੌਜੀਕਲ ਰੀਜ਼ਨਿੰਗ ਔਰ ਇੱਕ ਵਰਬਲ ਰੀਜ਼ਨਿੰਗ। ਲੌਜੀਕਲ ਰੀਜ਼ਨਿੰਗ ਦੇ ਵਿੱਚ ਕੀ ਹੁੰਦਾ? ਸ਼ੇਪਸ ਹੁੰਦੀਆਂ ਨੇ, ਠੀਕ ਹੈ, ਜਿੱਥੋਂ ਅਸੀਂ ਸ਼ੇਪਸ ਨੂੰ ਪੜ੍ਹ ਕੇ ਆਨਸਰ ਦਿੰਦੇ ਆ। 15 ਸਵਾਲ ਆਉਣਗੇ ਉਹਦੇ ਚੋਂ। ਔਰ ਜਿਹੜੀ ਦੂਸਰੀ ਰੀਜ਼ਨਿੰਗ ਹੈ ਬੇਟਾ, ਉਹਨੂੰ ਅਸੀਂ ਕੀ ਕਹਿੰਦੇ ਆ? ਵਰਬਲ ਰੀਜ਼ਨਿੰਗ ਕਹਿੰਦੇ ਆ। ਵਰਬਲ ਰੀਜ਼ਨਿੰਗ ਯਾਨੀ ਇਹਦੇ ਵਿੱਚ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ ਹੈ, ਜਿਵੇਂ ਕਿ ਬਲੱਡ ਰਿਲੇਸ਼ਨ ਵਾਲਾ ਇੱਕ ਚੈਪਟਰ ਹੁੰਦਾ, ਉਹ ਇਹਦੇ 'ਚ ਹੀ ਆ ਜਾਊਗਾ। ਸੋ 15 15 ਦੇ ਹੋ ਗਏ, ਠੀਕ ਹੈ। ਸੋ ਇਹ ਬਹੁਤ ਹੀ ਇੰਪੋਰਟੈਂਟ ਹੈ। ਹੁਣ ਮੈਂ ਤੁਹਾਨੂੰ ਅਗਰ ਇੱਕ ਹੋਰ ਚੀਜ਼ ਦੱਸਾਂ ਤਾਂ ਐਲੀਜੀਬਿਲਿਟੀ ਕ੍ਰਾਈਟੇਰੀਆ ਤੁਸੀਂ ਇੱਥੋਂ ਆ ਕੇ ਪੜ੍ਹ ਸਕਦੇ ਹੋ। ਹਰੇਕ ਚੀਜ਼ ਬਹੁਤ ਅੱਛੇ ਤਰੀਕੇ ਨਾਲ ਇੱਥੇ ਮੈਂਸ਼ਨ ਕੀਤੀ ਗਈ ਹੈ, ਠੀਕ ਹੈ। ਜਿਵੇਂ ਅਗਰ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਹੀ ਦਵਾਂ। ਹਾਂਜੀ, ਇੱਕ minute. Student from the reserve category, reservation ਵਾਲੇ ਤੁਸੀਂ ਅਲੱਗ-ਅਲੱਗ ਆਪਣਾ ਦੇਖ ਸਕਦੇ ਹੋ, ਠੀਕ ਹੈ। ਹਾਂਜੀ, ਆਹ ਲਾਈਨ ਬਹੁਤ ਇੰਪੋਰਟੈਂਟ ਹੈ। ਕਿਹੜੀ ਵਾਲੀ ਦੱਸਦੀ ਆ। ਦੇਖੋ, ਕਹਿੰਦੇ ਤਾਂ ਮਿਨੀਮਮ ਕੁਆਲੀਫਾਈਂਗ ਮਾਰਕਸ। ਦੇਖੋ, ਮਿਨੀਮਮ ਦਾ ਮਤਲਬ ਹੁੰਦਾ ਕਿ ਘੱਟੋ ਘੱਟ ਐਨੇ ਤਾਂ ਆਉਣੇ ਹੀ ਚਾਹੀਦੇ ਆ। The minimum qualifying marks for the admission test are 35% in subject and 35% in reasoning and 40% in total. ਦੇਖੋ ਬੇਟਾ, ਹੁਣ ਸਾਡੇ ਕੋਲੇ ਕੀ ਸੀਗਾ? ਸਾਡੇ ਕੋਲ ਰੀਜ਼ਨਿੰਗ ਹੈ। ਰੀਜ਼ਨਿੰਗ ਕਿੰਨੇ ਦੀ ਹੈ? 30 ਦੀ ਹੈ। ਤਾਂ 30 ਦਾ 35% ਕੱਢ ਲਿਓ, ਉਹ ਆਉਣੇ ਹੀ ਚਾਹੀਦੇ ਨੇ, ਠੀਕ ਹੈ। ਔਰ ਹਰੇਕ ਸਬਜੈਕਟ ਚੋਂ ਤੁਹਾਡੇ 35% ਬਣਨੇ ਚਾਹੀਦੇ ਆ ਤੇ ਓਵਰਆਲ 40% ਬਣਨੇ ਚਾਹੀਦੇ ਆ। ਹੁਣ ਤੁਹਾਨੂੰ ਪਰਸੈਂਟੇਜ ਤਾਂ ਕੱਢਣੀ ਆਉਂਦੀ ਆ ਨਾ? ਹਰੇਕ ਸਬਜੈਕਟ ਚੋਂ 35% ਬਣਨੇ ਚਾਹੀਦੇ ਆ, ਠੀਕ ਹੈ ਜੀ। ਔਰ ਅਗਰ ਆਪਾਂ ਇਹਦਾ 35% ਕੱਢੀਏ ਤਾਂ Give me a second, ਮੈਨੂੰ ਲੱਗਦਾ 12 13 ਕੁ ਨੰਬਰ ਬਣਨਗੇ। 35% ਆਫ 30, ਹਾਂ, ਨੀਅਰ ਅਬਾਊਟ 10.5 ਬਣ ਰਿਹਾ। ਸੋ ਮਤਲਬ ਕੁੱਲ ਮਿਲਾ ਕੇ ਇਹ ਸਮਝੋ ਕਿ ਤੁਹਾਨੂੰ ਇੰਡੀਵਿਜੂਅਲੀ ਹਰੇਕ ਚੋਂ 35 ਲੈਣੇ ਪੈਣਗੇ, ਓਵਰਆਲ 40% ਲੈਣੇ ਪੈਣਗੇ। ਕਲੀਅਰ ਹੈ ਜੀ? ਸੋ ਕੁੱਲ ਮਿਲਾ ਕੇ ਤੁਹਾਨੂੰ ਬਹੁਤ ਮਿਹਨਤ ਕਰਨੀ ਪਏਗੀ, because ਬੱਚੇ ਅਵੇਅਰ ਬਹੁਤ ਹੈ, ਬੱਚਿਆਂ ਨੂੰ ਨੌਲੇਜ ਬਹੁਤ ਹੈ, ਬੱਚੇ ਪੜ੍ਹਦੇ ਬਹੁਤ ਹੈ। ਸੋ ਕੱਟ ਆਫ ਇਹਦੀਆਂ ਬਹੁਤ ਹਾਈ ਜਾਂਦੀਆਂ ਨੇ, ਠੀਕ ਹੈ ਜੀ? ਸੋ ਕੁੱਲ ਮਿਲਾ ਕੇ ਗੱਲ syllabus ਦੀ ਸੀ, syllabus ਤੁਹਾਨੂੰ ਮੈਂ ਕਲੀਅਰ ਕਰਤਾ ਕਿ ਸਾਰਾ ਕੁਝ ਹੀ ਆਏਗਾ। So thank you so much for watching this video again. ਤੁਸੀਂ ਸਾਡਾ ਉਹ ਜਿਹੜਾ ਬੈਚ ਹੈ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਹੈ ਨਾ, ਤੁਸੀਂ ਪਰਚੇਸ ਕਰ ਸਕਦੇ ਹੋ, ਉਹਦੀਆਂ ਕਲਾਸਿਸ ਚੱਲ ਰਹੀਆਂ ਨੇ। ਸੋ ਮਿਲਦੇ ਆ ਫਿਰ ਬੈਚ ਦੇ ਵਿੱਚ। Thank you so much everyone and God bless you.